ਪਹਿਲਾਂ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਏਜੰਡੇ ਤੇ ਹੀ ਨਹੀਂ ਸੀ ਇਹ ਕਿ ਅਸੀਂ ਨਹਿਰਾਂ ਦਾ ਪਾਣੀ ਖੇਤਾਂ 'ਚ ਪਹੁੰਚਾ ਲਈਏ ਤਾਂ ਕਿ ਧਰਤੀ ਵਿਚਲਾ ਪਾਣੀ ਬਚ ਜੇ।
ਅੱਜ ਮਿਤੀ ਗਿਆਰਾਂ ਛੇ ਦੋ ਹਜ਼ਾਰ ਚੌਵੀ ਨੂੰ ਬਠਿੰਡਾ ਬਰਾਜ ਦੀ ਆਰ ਡੀ ਦੋ ਸੌ ਇੱਕੀ ਸੱਤ ਸੌ ਪੰਜਾਹ ਤੇ ਪਾਣੀ ਦੀ ਸਪਲਾਈ ਹੈ ਜੀ ਚੱਲ ਰਹੀ ਹੈ ਜੀ।
ਹੈੱਡ ਵਰਕਸ ਯੂਬੀਡੀਸੀ ਮਾਧੋਪੁਰ ਤੋਂ ਹਾਈਡਲ ਚੈਨਲ ਨੂੰ ਅਡੈਂਟ ਦੇ ਮੁਤਾਬਕ ਪਾਣੀ ਦਿੱਤਾ ਜਾ ਰਿਹਾ ਹੈ।
ਬਠਿੰਡਾ ਬ੍ਰਾਂਚ ਦੀ ਆਰ ਡੀ ਇੱਕ ਲੱਖ ਨੌ ਹਜ਼ਾਰ ਤੇ ਅੱਜ ਮਿਤੀ ਗਿਆਰਾਂ ਛੇ ਚੌਵੀ ਨੂੰ ਪਾਣੀ ਦੀ ਸਪਲਾਈ ਚੱਲ ਰਹੀ ਹੈ ਜੀ।
ਮਿਤੀ ਗਿਆਰਾਂ ਛੇ ਦੋ ਹਜ਼ਾਰ ਚੌਵੀ ਨੂੰ ਸਿੱਧਵਾਂ ਬ੍ਰਾਂਚ ਵਿੱਚ ਪਾਣੀ ਚੱਲ ਰਿਹਾ ਹੈ।
ਅੱਜ ਮਿਤੀ ਗਿਆਰਾਂ ਛੇ ਵੀਹ ਸੌ ਚੌਵੀ ਨੂੰ ਘੱਗਰ ਲਿੰਕ ਮੰਗ ਅਨੁਸਾਰ ਚੱਲ ਰਹੀ ਹੈ ਜੀ।
ਗਿਆਰਾਂ ਛੇ ਦੋ ਹਜ਼ਾਰ ਚੌਵੀ ਨੂੰ ਬੱਬਨਪੁਰ ਫਾਲਸ ਪਾਣੀ ਚੱਲ ਰਿਹਾ ਹੈ।
ਮਿਤੀ ਗਿਆਰਾਂ ਛੇ ਦੋ ਹਜ਼ਾਰ ਚੌਵੀ ਨੂੰ ਪਟਿਆਲਾ ਫਿੱਟਰ ਵਿੱਚ ਪਾਣੀ ਚੱਲ ਰਿਹਾ ਹੈ।
ਜੋ ਜ਼ਿੰਮੇਵਾਰੀ ਲੋਕਾਂ ਨੇ ਲਾਈ ਹੋਈ ਹੈ, ਪੰਜਾਬ ਦੇ ਲੋਕਾਂ ਨੇ, ਬਤੌਰ ਮੁੱਖ ਮੰਤਰੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਪਾਣੀ, ਧਰਤੀ, ਹਵਾ ਬਚਾਈਏ, ਵਾਤਾਵਰਨ ਬਚਾਈਏ। ਸੋ ਆਪਣੇ ਵੱਲੋਂ ਅਸੀਂ ਗੁਰੂਆਂ ਦੇ ਚੱਲੇ ਹੋਏ ਰਸਤਿਆਂ ਤੇ ਚੱਲ ਰਹੇ ਹਾਂ।